ਪ੍ਰਤਾਪ ਸਿੰਘ ਜੀ ਨਾਲਾ ਜੀ ਵਾਈਸ ਪ੍ਰਧਾਨ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਹੱਥ ਜੇ ਤਾਂ ਆਪਾਂ ਸਾਰਿਆਂ ਨੂੰ ਜਾਣਦੇ ਆ ਕਿ ਸਾਡੇ ਬਹੁਤ ਹੀ ਸੀਨੀਅਰ ਵਾਏ ਪੂਰਨ ਕੁਮਾਰ ਜੀ ਦੀ ਸੁਸਾਈਡ ਕੀਤਾ ਤੇ ਜਿਹੜੇ ਹਾਲਾਤਾਂ ਚ ਉਹਨਾਂ ਨੇ ਜਿਹੜੀ ਚਿੱਠੀ ਮਿਲੀ ਆ ਜੋ ਉਹਨਾਂ ਨੇ ਉਸ ਚਿੱਠੀ ਚ ਲਿਖਿਆ ਉਹ ਦਰਸਾਉਂਦਾ ਹੈ ਕਿ ਜਿਹੜੀ ਬੀਜੇਪੀ ਦੀ ਮੌਜੂਦਾ ਸਰਕਾਰ ਹੈ ਤੇ ਜੋ ਮਾਹੌਲ ਉਹਨਾਂ ਨੇ ਸਾਡੇ ਹਿੰਦੁਸਤਾਨ ਚ ਬਣਾਇਆ ਕਿ ਦਲਤਾਂ ਦਾ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਹੈ ਐਸਸੀ ਐਸਟੀ ਕਮਿਊਨਿਟੀ ਨਾਲ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ ਉਹਨਾਂ ਨੇ ਬਹੁਤ ਔਖੇ ਹੋ ਕੇ ਜੋ ਉਹਨਾਂ ਦੇ ਹਾਲਾਤ ਸੀ ਉਹਨਾਂ ਨੇ ਆ ਕਦਮ ਚੱਕਿਆ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਮੌਜੂਦਾ ਬੀਜੇਪੀ ਦੀ ਸਰਕਾਰ ਹੈ ਕਿ ਕੋਈ ਨਿਆਂ ਇਸ ਪਰਿਵਾਰ ਨੂੰ ਮਿਲ ਸਕੇ ਕਾਂਗਰਸ ਪਾਰਟੀ ਹਮੇਸ਼ਾ ਇੱਕ ਸੈਕੂਲਰ ਪਾਰਟੀ ਰਹੀ ਹੈ ਹਮੇਸ਼ਾ ਉਹ ਦਲਤਾਂ ਦਾ ਪਛੜੇ ਹੋਏ ਵਰਗ ਦਾ ਹਰ ਇੱਕ ਕਮਿਊਨਿਟੀ ਨੂੰ ਸਾਥ ਲੈ ਕੇ ਚੱਲਦੀ ਹੈ ਸੋ ਅੱਜ ਸਾਡੇ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ੇਟ ਕੈਂਡਲ ਮਾਰਚ ਕੱਢਿਆ ਗਿਆ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੇ ਅਸੀਂ ਯਾਦ ਕਰਦੇ ਹਾਂ ਇਹਨਾਂ ਦੇ ਸੀਨੀਅਰ ਅਫਸਰ ਨੂੰ ਜਿਨ੍ਹਾਂ ਨੇ ਇਹਨਾਂ ਵੱਡਾ ਕਦਮ ਚੱਕ ਕੇ ਜਿਹੜੀ ਮੌਜੂਦਾ ਸਰਕਾਰ ਨੂੰ ਇੱਕ ਸ਼ੀਸ਼ਾ ਦਿਖਾਇਆ ਕਿ ਜੋ ਹਾਲਾਤ ਐਸਸੀ ਐਸਟੀ ਵਰਗ ਦਾ ਉਹ ਖਾਸ ਕਰਕੇ ਜਿਹੜਾ ਬੀਜੇਪੀ ਦੀ ਸਰਕਾਰ ਆਈ ਹੈ ਉਦੋਂ ਤੋਂ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਏ ਨੇ ਪਰਵਾਹ ਦੇ ਨਾਲ ਹੈ ਕਾਂਗਰਸ ਪਰਵਾਹ ਦੇ ਨਾਲ ਹੈ ਬਿਲਕੁਲ ਕਾਂਗਰਸ ਪਾਰਟੀ ਕਿਉਂਕਿ ਹਮੇਸ਼ਾ ਕਾਂਗਰਸ ਪਾਰਟੀ ਪਿਛੜੇ ਹੋਏ ਵਰਗ ਨਾਲ ਐਸਸੀ ਐਸਟੀ ਨਾਲ ਇੱਕ ਸੈਕੂਲਰ ਪਾਰਟੀ ਹੈ ਹਮੇਸ਼ਾ ਪਿਛੜੇ ਹੋਏ ਵਰਗ ਨਾਲ ਚਲੋਦੀ ਹੈ ਤੇ ਹਮੇਸ਼ਾ ਉਹਨਾਂ ਨੂੰ ਅੱਗੇ ਲੈ ਕੇ ਚਲਦੀ ਹੈ ਸੋ ਇਸ ਮੌਕੇ ਤੇ ਵੀ ਕਾਂਗਰਸ ਪਾਰਟੀ ਇਸ ਪਰਵਾਹ ਦੇ ਨਾਲ ਹੈ ਕਸਤਾ ਜੀ ਅੱਜ ਕੈਂਡਲ ਮਾਰਚ ਕਰਕੇ ਆ। ਦੇਖੋ ਅੱਜ ਕੈਂਡਲ ਮਾਰਚ ਕੀਤਾ ਗਿਆ ਬੜੀ ਅਫਸੋਸ ਦੀ ਗੱਲ ਹੈ ਕਿ ਇੰਨੇ ਸੀਨੀਅਰ ਲੀਡਰ ਨੂੰ ਅੱਜ ਆਪਣੀ ਆਵਾਜ਼ ਚੁੱਕਦੇ ਹੋਏ ਉਹਨਾਂ ਨੂੰ ਸੁਸਾਈਡ ਕਰਨਾ ਪੈ ਰਿਹਾ ਅੱਜ ਕਾਂਗਰਸ ਪਾਰਟੀ ਸਪੂਚੀ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਔਰ ਮੈਂ ਸਮਝਦਾ ਕਿ ਦਲਿਤਾਂ ਦੀ ਆਵਾਜ਼ ਚੁੱਕੀ ਉਹਨਾਂ ਨੇ ਇੰਨੇ ਵੱਡੇ ਵੱਡੇ ਲਿਖੇ ਅਫਸਰ ਹੁੰਦੇ ਬਾਅਦ ਚ ਉਹਨਾਂ ਦੇ ਪਤਾ ਨਹੀਂ ਕਿੰਨਾ ਪ੍ਰੈਸ਼ਰ ਹੋਏਗਾ ਸਰਕਾਰ ਦਾ ਕਿੰਨਾ ਬਰਡਨ ਹੋਏਗਾ कि ਉਹਨਾਂ ਨੂੰ ਇਹ ਸਟੈਪ ਲੈਣਾ ਪੈ ਗਿਆ ਸੋ ਸਾਡੀ ਕਾਂਗਰਸ ਪਾਰਟੀ ਦਾ ਫੈਸਲਾ ਚਾਜਾ ਸੀ ਉਹਨਾਂ ਨੂੰ ਜਿੱਥੇ ਸਰਦਾ ਜੋ ਫੁਲਕੀ ਪੇਡ ਕੀਤੇ ਨੇ ਕੈਂਡਲ ਮਾਰਚ ਕਰਕੇ ਉੱਥੇ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਰੀ ਕਾਂਗਰਸ ਪਾਰਟੀ ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਇੱਕ ਦੁੱਖ ਦੀ ਗੱਡੀ ਦੇ ਨਾਲ ਔਰ ਮੈਂ ਭਾਜੀਪੀ ਸਰਕਾਰ ਨੂੰ ਕਹਿਣਾ ਚਾਹਾਂਗਾ ਕਿ ਕਿਉਂਕਿ ਉਹਨਾਂ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ ਇੱਕ ਛੋਟਾ ਜਿਹਾ ਵੀ ਕੋਈ ਬੰਦਾ ਸੁਸਾਈਡ ਕਰਦਾ ਤੇ ਉਹ ਜਿਹਦੇ ਖਿਲਾਫ ਲਿਖਿਆ ਹੁੰਦਾ ਉਹਦੇ ਤੇ ਐਫ ਆਈ ਆਰ ਹੁੰਦੀ ਅੱਜ ਡੀਜੀਪੀ ਔਰ ਉਸ ਤਰ੍ਹਾਂ ਦੇ ਖਿਲਾਫ ਜੇ ਉਹਨਾਂ ਵੱਲੋਂ ਸੁਸਾਈਡ ਨੋਟ ਬਰਾਮ ਕੋਈ ਕਾਰਵਨਿਕੇ ਬੜੀ ਸ਼ਰਮਨਾਕ ਘਟਨਾ ਹੈ ਬੀਜੇਪੀ ਵੱਲੋਂ ਸੋ ਮੈਂ ਮੰਗ ਕਰਾਂਗਾ ਮੀਡੀਆ ਰਾਹੀਂ ਬੀਜੇਪੀ ਸਰਕਾਰ ਨੂੰ ਕਿ ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕੀਤੀ ਬੰਦੀ ਪਰਿਵਾਰ ਨਹੀਂ ਕਰ ਰਿਹਾ ਪਰਿਵਾਰ ਅਰਿਆਏ ਕਿ ਪਹਿਲਾਂ ਗ੍ਰਿਫਤਾਰੀ ਹੋਵੇ ਫਿਰ ਅੰਤਿਮ ਸੰਸਕਾਰ ਕੀਤਾ ਜਾਵੇ ਦੇਖੋ ਬੜੀ ਪਰਿਵਾਰ ਵਾਸਤੇ ਦੁੱਖ ਦੀ ਘੜੀ ਹੈ ਜੇ ਪਰਿਵਾਰ ਐਸੋਲਿਵੀਅਸ ਸੀ ਉਸ ਪਰਿਵਾਰ ਦੇ ਨਾਮ ਨਿਖੜਾ ਉਹਨਾਂ ਨੇ ਅਲਟੀਮੇਟਮ 48 ਘੰਟੇ ਦਾ ਦਿੱਤਾ ਹੈ ਕਿ ਜੇ ਉਹ ਬੰਦਿਆਂ ਦੋਸ਼ ਨਹੀਂ ਫੜਨਗੇ ਔਰ ਫੜਨਾ ਚਾਹੀਦਾ ਵੀ ਹੈ ਇਹ ਤੇ ਮੈਂ ਸਮਝਦਾ ਕਿ ਮੈਰਿਟ ਦੇ ਮੰਦੇ ਇਸੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਕਿਉਂਕਿ ਉਹ ਅਫਸਰ ਸੀ ਜਿਹੜਾ ਹਮੇਸ਼ਾ ਦਲਿਤਾਂ ਦੀ ਆਵਾਜ਼ ਚੁੱਕਦੇ ਸੀ ਅੱਜ ਉਹਨਾਂ ਦੀ ਆਵਾਜ਼ ਨੂੰ ਨੱਪਿਆ ਜਾ ਰਿਹਾ ਸੋ ਕੱਲਾ ਦਲਿਤ ਸਮਾਜ ਹੀ ਨਹੀਂ ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਔਰ ਅਸੀਂ ਭਾਜੀਪੀ ਦੇ ਖਿਲਾਫ ਜੂਰ ਪ੍ਰਦਰਸ਼ਨ ਹੋਰ ਵੀ ਕਰਾਂਗੇ ਕੈਂਟਰ ਮਾਰਕ ਕੀ ਕਰ ਰਹੇ ਨੇ ਕੈਂਟਰ ਮਾਰਕ ਤੁਹਾਨੂੰ ਬਾਬਾ ਵਾ ਏ ਡੀ ਪੀ ਦੇਖੋ ਇਹ ਅਫਸਰਾਂ ਕੋ ਡੀਜੀਪੀ ਤੋਂ ਉਹਨਾਂ ਦੇ ਹੋਰ ਆਈਪੀਐਸ ਆਈ ਅਫਸਰਾਂ ਕੋ ਜੋ ਉਹਨਾਂ ਨੇ ਕੀਤਾ ਦਲਿਤ ਦੇ ਨਾਲ ਉਹ ਉਤਿਆਜ ਕਰਕੇ ਉਹਨੇ ਖੁਦਕਿਸ਼ੀ ਕੀਤੀ ਹੈ ਜਿੰਨਾ ਜਿਰ ਹੁਣ ਡੀਜੀਪੀ ਨੇ ਫੜਿਆ ਜਾਏਗਾ ਜਿੰਨਾ ਜਿਰ ਐਸਪੀ ਨੇ ਫੜਾਈ ਜਾਣਗੇ ਜਿੰਨਾ ਜਿੰਨਾ ਪੂਰੀ ਤਰੀਕੇ ਨਾਲ ਕਾਰਵਾਈ ਨਹੀਂ ਹੋਏਗੀ ਸਾ ਹੁਣ ਤੇ ਸਿਰਫ ਪੰਜਾਬ ਤੇ ਤੇ ਹਰਿਆਣਾ ਜਾਈ ਡਿਸ਼ਨ ਚੱਲੀ ਆ ਸਾਰੇ ਹਿੰਦੁਸਤਾਨ ਚ ਜਾਈ ਡਿਸ਼ਨ ਚੱਲੇਗੀ ਐਸਾ ਹੀ ਹੋਣ ਦੇ ਪ੍ਰੋਗਰਾਮ ਜੋ ਦਲਤਾਂ ਨਾਲ ਆਸਾਂ ਕੁਝ ਹੋਏਗਾ ਕੀ ਕਾਰਨ ਹੈ ਕਿ ਇੱਕ ਅਫੀਸਰ ਨੂੰ ਕਮਤਿਆ ਕਰਨੀ ਪਈ ਐ ਉਹਨੇ ਦੋ ਸਾਈਡ ਨੌਰ ਤੇ ਨਾਮ ਵੀ ਲਿਖੇ ਨੇ ਅਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ ਕਿੱਥੇ ਕਮੀ ਹੈ ਵੇਖੋ ਇਹਨਾਂ ਦੀ ਆਪਣੀ ਕਮਜ਼ੋਰੀ ਆ ਐਡੇ ਵੱਡੇ ਅਫਸਰ ਨੂੰ ਵੇਖੋ ਤੁਸੀਂ ਇੱਕ ਖੁਦਕੁਸ਼ੀ ਕਰਨੀ ਪਈ ਆ ਕਿੱਦੇ ਦਿਮਾਗ 'ਚ ਉਹਦੇ ਬੋਝ ਹੋਏਗਾ ਕਿੱਦਾਂ ਉਹਦਾ ਦਿਮਾਗ 'ਚ ਟੈਨਸ਼ਨ ਹੋਏਗੀ ਟੈਨਸ਼ਨ ਕਰਕੇ ਉਹਨੇ ਕੀਤੀ ਆ ਤੇ ਵੇਖੋ ਲੋਕ ਉਹਦੇ ਨਾਲ 1 ਕਿਜੀਪੀ ਸਾਫ ਦੇ ਨਾਲ ਆ ਇਹ ਇਹ ਵੇਖੋ ਉਹਨਾਂ ਤੇ ਪਰਚਾ ਵੀ ਹੋਇਆ ਤੇ ਫੜਿਆ ਗਿਆ ਨਹੀਂ ਹਾਈ ਤੱਕਨ 48 ਘੰਟਿਆਂ ਦਾ ਉਹਨਾਂ ਨੂੰ ਅਲਟੀਮੇਟਨ ਦਿੱਤਾ ਵਾ ਨਹੀਂ ਫੜਿਆ ਜਾਗਾ ਤੇ ਇਹ ਇਹਦੇ ਅੰਮਰਸਰ ਦੇ ਸਾਹਦੇ ਪੰਜਾਬ ਚ ਹੋਇਆ ਵਾ ਹੁਧਿਆਨੇ ਚ ਹੋਇਆ ਵਾ ਇਹ ਸਾਰੇ ਹਿੰਦੁਸਤਾਨ ਚ ਆਈ ਤੇ ਸ਼ੋਸ਼ਣ ਦੀ ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਹੈ ਜੀ ਬਿਲਕੁਲ ਨਾਲ ਆ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਪੰਜਾਬ ਚ ਆਇਆ ਵੜਿੰਗ ਜੀ ਸਾਡੀ ਸਾਡੀ ਪਾਰਟੀ ਉਹਨਾਂ ਦੇ ਨਾਲ ਸਪੋਰਟ ਕਰ ਰਹੀ ਜੀ